ਕੱਲ ਦੇਰ ਸ਼ਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਪ੍ਰੈਸ ਕਾਨਫਰੰਸ ਦਾ ਏਜੰਡਾ ਸੀਗਾ ਕਿ ਇੱਕ ਸੁੱਖ ਵਿਲਾਸ ਹੋਟਲ, ਸਾਰੇ ਹੀ ਜਾਣਦੇ ਆ ਕਿ ਉਹ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਬਾਦਲ ਹੋਣਾ ਦਾ। ਇਹਦੇ ਮੁਤਲਕ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਬੜੇ ਖੁਲਾਸੇ ਕੀਤੇ ਵੀ ਇਹ ਜਗ੍ਹਾ ਕਿੱਦਾਂ ਐਕਵਾਇਰ ਕੀਤੀ ਗਈ, ਫਿਰ ਕਿੱਦਾਂ ਇੱਕ ਜਿਹੜੀ ਈਕੋ ਪਾਲਿਸੀ ਬਣਾਈ ਗਈ, ਈਕੋ ਫਰੈਂਡਲੀ ਪਾਲਿਸੀ ਜਿਹੜੀ ਆ ਉਹ ਬਣਾਈ ਗਈ, ਉਸ ਤਹਿਤ ਇਸ ਹੋਟਲ ਨੂੰ ਜਿਹੜਾ ਲਗਭਗ 108 ਕਰੋੜ ਰੁਪਏ ਦਾ ਲਾਭ ਪਹੁੰਚਾਇਆ ਗਿਆ। ਇਹ ਸਾਰੇ ਜਦੋਂ ਮਾਮਲੇ ਐਡਰੈਸ ਹੋਏ ਤਾਂ ਇਦਾਂ ਲੱਗਦਾ ਵੀ ਸੁਖਬੀਰ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਆਉਣ ਵਾਲੇ ਦਿਨ ਦੇ ਵਿੱਚ ਵੱਧ ਸਕਦੀਆਂ ਨੇ। ਪੂਰੀ ਡਿਟੇਲ ਦੇ ਨਾਲ ਜਿਹੜਾ ਭਗਵੰਤ ਸਿੰਘ ਮਾਨ ਹੋਣਾ ਨੇ ਕੱਲੀ ਕੱਲੀ ਗੱਲ ਦੱਸੀ ਵੀ ਇਹ 1985-86 ਦੇ ਵਿੱਚ ਜ਼ਮੀਨ ਐਕਵਾਇਰ ਹੋਈ, ਫਿਰ ਕਿੱਦਾਂ ਇਸ ਜ਼ਮੀਨ ਨੂੰ ਜਿਹੜਾ ਵਾ ਉਹ ਏਅਰਪੋਰਟ ਦੇ ਨਾਲ ਕਨੈਕਟ ਕਰਨਾ ਸੀ, ਇੱਥੋਂ 6 ਲੇਨ ਸੜਕ ਕੱਢੀ ਗਈ ਤਾਂ ਜੋ ਜਿਹੜੇ ਗੈਸਟ ਆ ਉਹ ਇਸ ਹੋਟਲ ਦੇ ਵਿੱਚ ਆ ਸਕਣ। ਔਰ ਇਸ ਹੋਟਲ ਦਾ ਕਿਰਾਇਆ ਆਪਾਂ ਸਾਰੇ ਹੀ ਜਾਣਦੇ ਹਾਂ, ਲਗਭਗ 2 ਲੱਖ ਰੁਪਈਆ ਇੱਕ ਰਾਤ ਦਾ। ਹੁਣ ਜਿਸ ਸ਼ਖਸ ਨੇ 2 ਲੱਖ ਰੁਪਈਆ ਖਰਚਣਾ ਇਸ ਹੋਟਲ ਦੇ ਵਿੱਚ, ਉਹਨੂੰ ਪੂਰੀਆਂ ਸੁੱਖ ਸਹੂਲਤਾਂ ਵੀ ਚਾਹੀਦੀਆਂ। ਉਹਦੇ ਵਾਸਤੇ ਏਅਰਪੋਰਟ ਨੂੰ ਜਾਂਦੀ ਜਿਹੜੀ ਰੋਡ ਆ ਉਹ ਪਹਿਲਾਂ ਐਕਵਾਇਰ ਕਰਾਈ ਗਈ, ਉੱਥੇ ਫਿਰ ਏਅਰਪੋਰਟ ਬਣਵਾਇਆ ਗਿਆ। ਤੁਹਾਨੂੰ ਇਹ ਵੀ ਦੱਸ ਦਿਆਂ ਕਿ ਪਹਿਲਾਂ ਜਿਹੜਾ ਚੰਡੀਗੜ੍ਹ ਦਾ ਏਅਰਪੋਰਟ ਹੈ, ਇਹ ਬਹੁਤ ਛੋਟਾ ਏਅਰਪੋਰਟ ਹੋਇਆ ਕਰਦਾ ਸੀਗਾ ਔਰ ਇਹ ਏਅਰ ਫੋਰਸ ਦਾ ਇੱਕ ਸਟੇਸ਼ਨ ਹੁੰਦਾ ਸੀ। ਹੌਲੀ ਹੌਲੀ ਸਮੇਂ ਦੇ ਨਾਲ ਜਿਹੜਾ ਇਹ ਏਅਰਪੋਰਟ ਬਣ ਗਿਆ ਤੇ ਅੱਜ ਇਹ ਇੰਟਰਨੈਸ਼ਨਲ ਏਅਰਪੋਰਟ ਬਣਿਆ ਹੋਇਆ। ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਖੋਲ੍ਹ ਕੇ ਰੱਖੀਆਂ ਬਈ ਕਿਸ ਤਰ੍ਹਾਂ ਪਹਿਲਾਂ ਆਪਣੇ ਵੱਲੋਂ ਹੀ ਇੱਕ ਜਿਹੜਾ ਤਜਵੀਜ਼ ਪੇਸ਼ ਕਰ ਦਿੱਤੀ ਗਈ, ਆਪਣੇ ਵੱਲੋਂ ਹੀ ਇੱਕ ਜਿਹੜਾ ਕਾਨੂੰਨ ਬਣਾ ਦਿੱਤਾ ਗਿਆ ਤੇ ਆਪਣੀ ਕੈਬਨਿਟ ਨੇ ਉਸ ਕਾਨੂੰਨ ਨੂੰ ਪਾਸ ਕਰ ਦਿੱਤਾ। ਇੱਥੇ ਦੱਸਿਆ ਜਾਂਦਾ ਵੀ ਬਿਜਲੀ ਦੇ ਉੱਤੇ ਵੀ ਸਬਸਿਡੀ ਲਈ ਜਾ ਰਹੀ ਆ। ਇਸ ਏਡੇ ਵੱਡੇ ਹੋਟਲ ਦੇ ਵਿੱਚ ਕਰੋੜਾਂ ਰੁਪਇਆਂ ਦੀ ਬਿਜਲੀ ਫੂਕੀ ਜਾਂਦੀ ਆ ਤੇ ਉਹਦੇ ਉੱਤੇ ਵੀ ਸਬਸਿਡੀ ਆ। ਉਸ ਤੋਂ ਬਾਅਦ ਜੰਗਲਾਤ ਦਾ ਇਹ ਏਰੀਆ ਕਿੱਦਾਂ ਫਿਰ ਇਹਦੇ CLU change of land ਜਿਹੜੀ ਆ ਉਹ ਕੀਤੀ ਗਈ। ਆਪੇ ਹੀ ਜਿਹੜੇ ਕਾਨੂੰਨ ਬਣਾਉਂਦੇ ਗਏ, ਆਪੇ ਹੀ ਉਹਨਾਂ ਨੂੰ ਪਾਸ ਕਰਦੇ ਗਏ, ਆਪੇ ਹੀ ਕੈਬਨਿਟ ਦੇ ਵਿੱਚ ਮਨਜ਼ੂਰੀਆਂ ਹੁੰਦੀਆਂ ਗਈਆਂ। ਸੋ ਬਹੁਤ ਵੱਡੇ ਖੁਲਾਸੇ ਕੀਤੇ ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਵੱਧ ਜਾਣਗੀਆਂ। ਚੋਣਾਂ ਸਿਰ ਤੇ ਆਈਆਂ ਹੋਈਆਂ ਨੇ, ਸੁਖਬੀਰ ਬਾਦਲ ਵੀ ਪੂਰਾ ਜ਼ੋਰ ਲਾ ਰਹੇ ਆ। ਪੰਜਾਬ ਬਚਾਓ ਯਾਤਰਾ ਉਹਨਾਂ ਨੇ ਸ਼ੁਰੂ ਕੀਤੀ ਸੀ, ਹਾਲਾਂਕਿ ਉਹਨੂੰ ਵਿੱਚੇ ਹੀ ਰੋਕਣਾ ਪੈ ਗਿਆ kisan andolan ਕਰਕੇ, ਪਰ ਕਿਤੇ ਨਾ ਕਿਤੇ ਜਿਹੜੀ ਸਥਿਤੀ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਹੜੀ ਆ ਉਹ ਸੰਕਟ ਭਰੀ ਸਥਿਤੀ ਇਹਨੂੰ ਕਹਿ ਸਕਦੇ ਆ। ਔਰ ਦੂਜੇ ਪਾਸੇ ਅਰਸ਼ਦੀਪ ਕਲੇਰ ਜਿਹੜੇ ਸਪੋਕਸਮੈਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵਕੀਲ ਵੀ ਨੇ, ਉਹਨਾਂ ਨੇ ਵੀ ਕਿਹਾ ਵੀ ਆਪਾਂ ਕੋਰਟ 'ਚ ਮਿਲਦੇ ਆ, ਜੇ ਤੁਹਾਡੇ ਕੋਲ ਸਾਰੇ ਤੱਥ ਹੈਗੇ ਆ। ਉਹਨਾਂ ਭਗਵੰਤ ਮਾਨ ਉਹਨਾਂ ਨੂੰ ਕਿਹਾ ਵੀ ਜੇ ਤੁਹਾਡੇ ਕੋਲ ਸਾਰੇ ਤੱਥ ਹੈਗੇ ਆ ਤਾਂ ਆਪਾਂ ਇਹ ਸਾਰਾ ਫੈਸਲਾ ਕੋਰਟ ਦੇ ਵਿੱਚ ਕਰ ਲੈਂਦੇ ਆ, ਆਪਾਂ ਕੋਰਟ ਦੇ ਵਿੱਚ ਆ ਕੇ ਗੱਲਬਾਤ ਕਰਦੇ ਆ, ਤੁਸੀਂ ਤੱਥ ਪੇਸ਼ ਕਰੋ। ਪਰ ਸਵਾਲ ਜਿਹੜਾ ਖੜਾ ਇਹ ਹੁੰਦਾ ਵਾ ਕਿ ਜੇ ਮੁੱਖ ਮੰਤਰੀ ਮਾਨ, ਜਿਹੜਾ ਮੁੱਖ ਮੰਤਰੀ ਇੱਕ ਜ਼ਿੰਮੇਵਾਰ ਅਹੁਦਾ ਹੁੰਦਾ, ਅਗਰ ਉਹ ਇਹ ਗੱਲ ਕਹਿ ਰਹੇ ਆ ਵੀ ਕਿਸ ਤਰ੍ਹਾਂ ਸੁਖਬੀਰ ਬਾਦਲ ਹੋਣਾ ਦੀ ਜਦੋਂ ਸਰਕਾਰ ਸੀਗੀ, ਸਰਕਾਰਾਂ ਦੇ ਵਿੱਚ ਇਹ ਮੰਤਰੀ ਸੀਗੇ, ਖਾਸ ਤੌਰ ਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਰਹੇ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਅਹੁਦੇ ਦੀ ਜਿਹੜੀ ਆ ਉਹ ਦੁਰਵਰਤੋਂ ਕੀਤੀ, ਕਿਵੇਂ ਜੰਗਲ ਦੀ ਲੈਂਡ ਨੂੰ ਪਹਿਲਾਂ ਜਿਹੜਾ ਉਹ ਕਮਰਸ਼ੀਅਲ ਦੱਸਿਆ ਗਿਆ, ਫਿਰ ਉਹਦੇ ਉੱਤੇ ਪਾਲਿਸੀ ਬਣਾਈ ਗਈ, ਫਿਰ ਉਸ ਪਾਲਿਸੀ ਨੂੰ ਕੈਬਨਿਟ ਦੇ ਵਿੱਚ ਪੇਸ਼ ਕੀਤਾ ਗਿਆ, ਫਿਰ ਕੈਬਨਿਟ ਉਹਨੂੰ ਮਨਜ਼ੂਰੀ ਦੇ ਦਿੰਦਾ। ਸਵਾਲ ਤਾਂ ਇਹ ਆ ਵੀ ਰੋਕਣਾ ਕਿਹਨੇ ਸੀਗਾ? ਵੀ ਜਦੋਂ ਸਰਕਾਰ ਤੁਹਾਡੀ ਆਪਣੀ ਆ, ਪਾਲਿਸੀ ਤੁਸੀਂ ਆਪ ਬਣਾ ਲਈ ਤੇ ਮਨਜ਼ੂਰੀ ਤੇ ਮਿਲ ਹੀ ਜਾਣੀ ਸੀਗੀ। ਸੋ ਕਿਤੇ ਨਾ ਕਿਤੇ ਜਦੋਂ ਸੁੱਖ ਵਿਲਾਸ ਬਣਾਇਆ ਗਿਆ ਹੋਊਗਾ, ਬਣਾਇਆ ਉਹਨਾਂ ਨੇ ਪੂਰੇ ਪੱਕੇ ਪੈਰੀ ਹੋਊਗਾ ਕਾਗਜ਼ਾਂ ਦੇ ਵਿੱਚ, ਪਹਿਲਾਂ ਉਹ ਸਾਰੇ ਕਾਨੂੰਨ ਬਣਾਏ ਹੋਣਗੇ, ਫਿਰ ਕਾਨੂੰਨ ਪਾਸ ਕੀਤੇ ਗਏ। ਸੋ ਕਿਤੇ ਨਾ ਕਿਤੇ ਇਹ ਸਥਿਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਸਤੇ ਵੀ ਜਿਹੜੀ ਹੈ ਉਹ ਔਕਵਰਡ ਹੋ ਸਕਦੀ ਹੈ, ਕਿਉਂਕਿ ਇਹ ਜਦੋਂ ਕੋਰਟ ਦੇ ਵਿੱਚ ਮਾਮਲਾ ਜਾਊਗਾ ਤਾਂ ਉਹ ਤਾਂ ਕਾਨੂੰਨ ਦੇ ਤਹਿਤ ਬਣਿਆ ਸਾਰਾ ਕੁਝ। ਸੋ ਇਹ ਜਿਹੜਾ ਸਾਰਾ ਮਾਮਲਾ ਜਿੱਥੇ ਭਗਵੰਤ ਸਿੰਘ ਮਾਨ ਹੋਣਾਂ ਨੇ ਐਡਰੈਸ ਕੀਤਾ ਮੀਡੀਆ ਨੂੰ, ਜਿੱਥੇ ਮੀਡੀਆ ਦਾ ਇੱਕ ਸਵਾਲ ਦਾ ਜਵਾਬ ਦਿੰਦਿਆਂ ਉਹਨਾਂ ਕਿਹਾ ਵੀ ਕੋਈ ਨਹੀਂ, ਛੇਤੀ ਜੇਸੀਬੀ ਵੀ ਚਲਾ ਦਿਆਂਗੇ। ਸੋ ਕਿਤੇ ਨਾ ਕਿਤੇ ਇਹ ਸਥਿਤੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਹੜੀ ਹੈ ਉਹ ਸੰਕਟ ਭਰੀ ਹੋ ਸਕਦੀ ਹੈ। ਕਿਤੇ ਨਾ ਕਿਤੇ ਇਹਦਾ ਨੁਕਸਾਨ ਉਹਨਾਂ ਨੂੰ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਹੋ ਸਕਦਾ। ਔਰ ਨਾਲ ਦੀ ਨਾਲ ਬਹਿਬਲ ਵਾਲਾ ਕੇਸ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਉਹਦੇ ਵਿੱਚ ਵੀ ਇੱਕ ਨਵੀਂ ਜਿਹੜੀ ਹੈ ਉਹ ਖੁਲਾਸੇ ਹੋਏ ਆ ਸੁਖਬੀਰ ਬਾਦਲ ਬਾਰੇ ਔਰ ਸੁਮੇਧ ਸਿੰਘ ਸੈਣੀ ਬਾਰੇ ਵੀ ਇਹਨਾਂ ਨੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ, ਇਹਨਾਂ ਨੇ ਇੱਕ ਸਮਾਜ ਦੇ ਇੱਕ ਹਿੱਸੇ ਨੂੰ ਖੁਸ਼ ਕਰਨ ਵਾਸਤੇ ਉਹ ਸਾਰਾ ਜਿਹੜਾ ਕਾਂਡ ਕਰਵਾਇਆ। ਸੋ ਜਿੱਥੇ ਸੁੱਖ ਵਿਲਾਸ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਪਿਆ, ਅਖਬਾਰਾਂ ਭਰੀਆਂ ਪਈਆਂ, ਸੁਰਖੀਆਂ ਬਣੀਆਂ ਪਈਆਂ ਵੀ ਸੁੱਖ ਵਿਲਾਸ ਦਾ ਹੁਣ ਕੀ ਬਣੂਗਾ, ਹਨਾ, ਕਿਵੇਂ ਕੀ ਹੋਇਆ। ਸੋ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਸਮੇਤ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ।
Subscribe to One India channel and never miss an update.